ਅੱਜ ਜੋ ਤੁਸੀਂ ਵੱਡੀ ਲੀਡ ਤੋਂ ਜਿੱਤੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਸੰਗਤਾਂ ਇਲਾਕੇ ਦੀਆਂ ਇਹਨੂੰ ਸ਼੍ਰੋਮਣੀ ਅਕਾਲੀ, ਮੇਰਾ ਛੋਟਾ ਬਖਸ਼ੀਸ਼ ਸਿੰਘ ਸਰਪੰਚ ਬੋਲ ਛਾਤੀ ਪਿੰਡ ਤੋਂ ਜੀ।
ਹਾਂਜੀ।
ਮੇਰਾ ਛੋਟਾ ਵੀਰ ਮਨਜੀਤ ਸਿੰਘ ਅਕਾਲੀ ਦਲ ਵੱਲੋਂ ਟਿਕਟ ਮਿਲੀ ਜ਼ਿਲ੍ਹਾ ਤਹਿਸੀਲ ਦੀ ਜੀ।
ਹਾਂਜੀ।
ਸਾਨੂੰ ਸਾਨੂੰ ਸੰਗਤਾਂ ਨੇ ਹਲਕੇ ਵਿੱਚੋਂ ਬਹੁਤ ਵੱਡੇ ਸਹਿਯੋਗ ਨਾਲ ਜਿਤਾਇਆ ਜੀ। ਸਾਰੇ ਅਕਾਲੀ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ।
ਕਿੰਨੀ ਲੀਡ ਤੋਂ ਜਿੱਤੇ ਹੋ?
ਤਕਰੀਬਨ ਅਸੀਂ ਲਗਭਗ ਹਜ਼ਾਰ ਕੁ ਦੀ ਲੀਡ ਤੇ ਜਿੱਤੇ ਜੀ ਤੇ ਬਹੁਤ ਵਧੀਆ ਸਰਕਾਰ ਦੇ ਅਕਾਲੀ ਦਲ ਦੇ ਹੱਕ ਵਿੱਚ ਗਈ ਹੈ ਜੀ। ਚਾਰ ਸੀਟਾਂ ਅਸੀਂ ਚਾਰੇ ਅਕਾਲੀ ਦਲ ਦੇ ਹੱਕ 'ਚ ਗਈਆਂ ਜੀ ਅਟਾਰੀ ਬਲਾਕ ਤੋਂ। ਬਹੁਤ ਬਹੁਤ ਵੱਡੀ ਲੀਡ ਨਾਲ ਸੰਗਤਾਂ ਨੇ ਸਹਿਯੋਗ ਨਾਲ ਜਿਤਾਈਆਂ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ, ਬਹੁਤ ਸਰਕਾਰ ਦਾ ਧੰਨਵਾਦ ਜੀ। ਇਹ ਹੈ ਵੀ ਆਉਣ ਵਾਲੀ ਸਰਕਾਰ ਸਤਾਈ ਦੀ ਅਕਾਲੀ ਦਲ ਦਾ ਜਿਹੜਾ ਵਾ ਨੀਂਹ ਰੱਖੀ ਗਈ ਹੈ ਜੀ। ਆਉਣ ਵਾਲੀ ਸਰਕਾਰ ਸਤਾਈ ਵਿੱਚ ਅਕਾਲੀ ਦਲ ਦੀ ਆਊਗੀ ਜੀ।
ਤੇ ਤੇਰੀ ਜਨਤਾ ਨੂੰ ਕੀ ਵਿਸ਼ਵਾਸ ਜਾਂਦੇ ਹੋ ਜੋ ਜਿੱਤ?
ਜਨਤਾ ਦਾ ਅਸੀਂ ਸੇਵਾ ਕਰਾਂਗੇ ਤਕੜੇ ਹੋ ਕੇ ਪਿੰਡ ਦੀ, ਆਪਣੇ ਸਾਰੇ ਇਲਾਕੇ ਦੀ, ਹਲਕੇ ਦੀ। ਜੋ ਸਰਕਾਰ ਬਣ ਤੇ ਅਸੀਂ ਆਪਣੇ ਸ- ਸੰਗਤਾਂ ਦਾ ਸਹਿਯੋਗ ਦੇਵਾਂਗੇ ਜੀ। ਕਾਰੋਬਾਰ ਜੋ ਵੀ ਸਾਡੇ ਹੈਗੇ ਕਰਾਂਗੇ। ਦਸ ਸਾਲ ਜਿਹੜੇ ਕੰਮ ਨਹੀਂ ਹੋਏ ਕਰਾਂਗੇ, ਜਿਹੜੇ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ, ਆਉਣ ਵਾਲੇ ਦਾ ਆਉਣ ਵਾਲੇ ਪੰਜਾਂ ਸਾਲਾਂ 'ਚ ਸਾਰੇ ਸੰਗਤਾਂ ਦੇ ਬਲਾਕ ਦੇ ਕੰਮ ਕਰਾਂਗੇ ਜੀ ਆਪਣੇ।
ਔਰ ਉਹਨਾਂ ਨੂੰ ਤਾਂ। ਹਾਂ, ਦੇਖੋ ਤਾਂ। ਸਤਿ ਸ਼੍ਰੀ ਅਕਾਲ।